ਸਾਡੇ 12 ਤੇ 13 ਦੀ ਰਾਤ ਨੂੰ ਇੱਕ ਸਨੇਚਿੰਗ ਹੋਈ ਸੀ 100 ਫੁੱਟੀ ਰੋਡ ਤੇ ਇੱਕ ਮੁੰਡਾ ਬਾਈਵੌਕ ਜਾ ਰਿਹਾ ਸੀਗਾ ਤੇ ਪਿੱਛੋਂ ਦੋ ਮੁੰਡੇ ਮੋਟਰਸਾਈਕਲ ਤੇ ਆਉਂਦੇ ਨੇ ਸਪਲੈਂਡਰ ਮੋਟਰਸਾਈਕਲ ਤੇ ਤੇ ਇਹਦਾ ਫੋਨ ਸਨੇਚ ਕਰਕੇ ਲੈ ਜਾਂਦੇ ਨੇ ਜਦੋਂ ਸਾਡੇ ਇਨਫੋਰਮੇਸ਼ਨ ਮਿਲਦੀ ਆ ਐਸ ਐਚਓ ਬੀ ਡਿਵੀਜ਼ਨ ਚੌਂਬੀਰ ਸਿੰਘ ਜੀ ਨੂੰ ਤੇ ਮਾਨਯੋ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਟੀਮ ਗਠਿਤ ਕਰਦੇ ਤੇ ਉਹਨਾਂ ਨੂੰ ਤੁਰੰਤ ਹੀ ਕੰਮ ਕਰਦੇ ਹੋਏ ਅਸੀਂ ਦੋਵੇਂ ਜਣੇ ਆਈਡੈਂਟੀਫਾਈ ਕਰ ਲਏ ਨੇ ਅਸੀਂ ਜਦੋਂ ਇਹਨਾਂ ਨੂੰ ਐਪਰੀਹੈਂਡ ਕਰਦੇ ਨੇ ਇੱਕ ਦਾ ਮੁੰਡੇ ਦਾ ਨਾਮ ਸਿਮਰਨਜੀਤ ਹੈ ਦੂਜੇ ਦਾ ਨਾਮ ਹੈਗਾ ਸ਼ੁਭਪ੍ਰੀਤ ਦੋਵੇਂ ਮਕਬੂਲਪੁਰਾ ਦੇ ਰਹਿਣ ਵਾਲੇ ਨੇ ਦੋਵੇਂ ਐਡਿਕਟਡ ਨੇ ਅਸੀਂ ਇਹਨਾਂ ਦੇ ਪਾਸੋਂ ਇੱਕ ਜਿਹੜਾ ਸਨੈਚਡ ਮੋਬਾਈਲ ਫੋਨ ਆ ਉਹ ਵੀ ਰਿਕਵਰ ਕਰ ਲਿਆ ਹੈਗਾ ਇੱਕ ਅਸੀਂ ਬਾਈਕ ਰਿਕਵਰ ਕੀਤਾ ਹੈ ਉਹਦੀ ਵੀ ਪੁਸ਼ਟੀ ਨਹੀਂ ਕਰ ਸਕਦੇ ਕਿ ਬਾਈਕ ਕਿੱਨਾ ਜਾ ਗਈ ਜਾਂ ਕੋਈ ਫਰਾਡ ਹੋਵੇ ਉਹ ਫਰਦਰ ਅਸੀਂ ਰਿਮਾਂਡ ਇੱਕ ਹਾਸਲ ਕੀਤਾ ਹੋਇਆ ਹੈ ਇਹਨਾਂ ਦਾ ਤੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਗੱਲ ਸਾਹਮਣੇ ਹੋਊਗੀ ਤੁਹਾਨੂੰ ਦੱਸਿਆ ਜਾਵੇਗਾ ਸ੍ਰੀ ਨਾ ਬੱਤ ਇਹ ਜਿਹੜਾ ਇਹਨਾਂ ਦੇ ਘਟ ਹੈ ਨਸ਼ਾ ਤਾਂ ਵੀ ਇਹਨਾਂ ਤੋਂ ਕਰਨਾ ਛੜੀ ਨੇ ਨਸ਼ੇ ਦੇ ਕਰਕੇ ਸਾਰਾ ਕੁਝ ਕਰਦੇ ਵਾਸਤੇ ਦੇਖੋ ਜੀ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਾਰਟ ਆਫ ਇਨਵੈਸਟੀਗੇਸ਼ਨ ਜੋ ਵੀ ਡਿਸਕਲੋਜ਼ ਹੋਊਗਾ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ ਸਰ ਪਿਛਲੀ ਕੋ ਬੈਕਗਰਾਉਂਡ ਦੇ ਵਿੱਚ ਹਾਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਡੂਰਿੰਗ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਚੱਲ ਰਹੀ ਹੈ ਹਾਂਜੀ ਉਹ ਤੁਹਾਨੂੰ ਇੰਸਪੈਕਟਰ ਸਾਹਿਬ ਤੁਹਾਨੂੰ ਜ਼ਰੂਰ ਦੇਣਗੇ ਸਨੈਚ ਦੀ ਵੀਡੀਓ ਜੋ ਸਾਹਮਣੇ ਆਈ ਹੈ ਤੁਹਾਨੂੰ ਦਵਾਂਗੇ ਥੈਂਕ ਯੂ